ਨਮਸਤੇ ਜੀ, welcome to Mandeep family vilog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਮੈਂ ਫੇਰਦੀ ਪਈ ਸੀ ਬੋਕਰ, ਘਰ ਦੀਆਂ ਸਫਾਈਆਂ ਵੀ ਕਰਦੀ ਪਈ ਸੀ। ਫਿਰ ਰਾਤੀ ਇੰਨੀ ਹਨੇਰੀ ਆਈ, ਸਾਰਾ ਹੀ ਆਹ ਘੱਟਾ ਹੀ ਘੱਟਾ ਹੋ ਗਿਆ ਅੰਦਰ ਬਾਹਰ। ਆਹ ਵੇਖੋ ਕਿੰਨਾ ਕੂੜਾ ਇਕੱਠਾ ਹੋ ਗਿਆ। ਰਾਤੀ ਇੰਨੀ ਹਨੇਰੀ ਆਈ ਸੀ ਨਾ, ਜਿਹੜਾ ਕੋਈ ਹਿਸਾਬ ਹੀ ਨਹੀਂ। ਜੀ ਮੈਂ ਬੋਕਰ ਫੇਰ ਲਈ ਸਾਰੇ ਚੰਗੀ ਤਰ੍ਹਾਂ, ਬੈੱਡ ਦੀ ਚਾਦਰ ਵਿਛਾ ਦਿੱਤੀ ਆ। ਹੁਣ ਨਾ, ਹੁਣ ਕੀ ਕਹਿੰਦੇ ਆ, ਪੋਚਾ ਲਾਉਣ ਵਾਲਾ ਰਹਿ ਗਿਆ, ਬਸ ਪੋਚਾ ਲਾਵਾਂਗੇ। ਆਹ ਵੇਖੋ ਜੀ, ਡੈਡੀ ਕਰਦੇ ਪਏ ਆ ਪੀੜ੍ਹੀ ਦੀ ਸਫਾਈ, ਫਰਿੱਜ ਦੀ ਪੀੜ੍ਹੀ ਦੀ ਸਫਾਈ। ਬਸ ਕਰ ਲਈ?
ਨਹੀਂ, ਰਾਤ ਘੱਟਾ ਬੜਾ ਪਿਆ ਦਾ ਸੀ।
ਕਰ ਲਈ? ਹੈਂ ਡੈਡੀ? ਮੇਰਾ ਪੋਚਾ ਖਰਾਬ ਕਰਕੇ ਧਰਤਾ ਹੁਣ।
ਘੱਟਾ ਬੜਾ ਪਿਆ ਦਾ ਸੀ, ਮੈਂ ਹੁਣ ਸਾਫ਼ ਕਰੋ।
ਰਾਤ ਦੀ ਹਨੇਰੀ ਨੇ ਸਾਰੇ ਪਾਸੇ ਘੱਟਾ ਹੀ ਘੱਟਾ, ਘੱਟਾ ਹੀ ਘੱਟਾ ਕਰ ਦਿੱਤਾ। ਦੋ ਤਿੰਨ ਵਾਰੀ ਤੇ ਮੈਂ ਉਹ ਫੇਰਿਆ ਆ, ਪੋਚਾ ਹੀ ਫੇਰਿਆ।
ਉਹ ਕੱਲੇ ਹੀ ਫੜ ਲਿਆ।
ਹੈਂ? ਠੰਡਾ ਠੰਡਾ ਵੈਸੇ ਹੋ ਗਿਆ, ਨਹੀਂ ਤਾਂ ਬੜਾ ਤਪਿਆ ਰਹਿੰਦਾ ਸੀ। ਹੁਣ ਧੁੱਪ ਆਊ, ਫੇਰ ਬੜਾ ਤਪ ਜਾਣਾ।
ਮੇਰੇ ਕੱਲੇ ਚੁੱਕੇ ਸਰ੍ਹਾਣਾ।
ਸਰ੍ਹਾਣਾ ਫੜ ਕੇ ਲਿਆਵਾਂ, ਸਰ੍ਹਾਣਾ। ਅਤੁਲ ਭਾਜੀ, ਸੋਫੇ ਤੇ ਨਹੀਂ ਲੰਮੇ ਪੈਣਾ।
ਨਿੱਕਾ ਸਰ੍ਹਾਣਾ ਲਿਆਈਂ, ਵੱਡਾ ਨਾ ਲਿਆਈਂ।
ਸੋਫੇ ਤੇ ਨਾ ਫਿਰ ਭਾਜੀ ਨੂੰ ਕਹੋ ਲੰਮੇ ਪਏ। ਮੌਸਮ ਠੰਡਾ ਠੰਡਾ ਆ, ਰਾਤੀ ਦਾ ਇੰਨਾ ਕਹਿਰ ਮਚਿਆ ਜਿਹੜਾ ਕੋਈ ਹਿਸਾਬ ਹੀ ਨਹੀਂ। ਇਹ ਮੰਮੀ ਹੋਣੀ ਇੰਨੀ ਹਨੇਰੀ ਦੇ ਵਿੱਚ ਜਾ ਕੇ ਸੰਦੀਪ ਹੋਣੀਆਂ ਨੂੰ, ਸੰਦੀਪ ਨੂੰ ਲੈ ਕੇ ਆਏ ਤੇ ਭਿੱਜ ਗਏ, ਫੋਨ ਫਾਨ ਵੀ ਨਾਲ ਹੀ ਖੜੇ। ਮੈਨੂੰ ਇਹ ਵੀ ਇਹ ਭਿੱਜ ਜਾਣ ਤੇ ਕੋਈ ਗੱਲ ਨਹੀਂ, ਫੋਨ ਨਹੀਂ ਭਿੱਜਣੇ ਚਾਹੀਦੇ।
ਪਰ ਵੇਖਣਾ ਤੂੰ ਬਾਹਰ ਜਾ ਕੇ।
ਆਏ
ਜਿਹੜੀਆਂ ਨਿਰੇ ਪਤਾ ਨਹੀਂ ਕਿੱਥੋਂ।
ਪਰ ਮੰਮੀ ਆਈ ਇੱਥੇ ਬਾਹਰ ਖਲੋਤੇ ਕਿਤੇ ਇੰਨਾ ਅੱਖਾਂ 'ਚ ਧੂੜ ਹੀ ਪੈ ਗਈ। ਇੱਧਰ ਮੈਂ ਨਹਾਤੀ ਆ, ਸਿਰ 'ਚ ਵੀ ਘੱਟਾ ਪੈ ਗਿਆ, ਫੇਰ ਧੋਵਾਂ ਪੈਣਾ।
ਗੰਦਾ ਪਾਣੀ ਝਿੱਗ ਮਾਰਨ ਡਿਆ ਸੀ ਸੜਕਾਂ ਤੇ ਪਾਣੀ। ਸਾਡੇ ਇਸ ਤਰ੍ਹਾਂ ਨਹੀਂ ਹੈਗਾ। ਸਾਡੇ ਸੜਕਾਂ
ਕੀ ਪਤਾ ਕੀ, ਸਾਡਾ ਸਿੱਧਾ ਛੱਪੜ 'ਚ ਜਾਂਦਾ ਸੀ ਨਾ ਪਾਣੀ।
ਨਾ, ਸਾਡੇ ਨਹੀਂ ਹਿਸਾਬ, ਸਾਡੇ ਰੇਤਲੀ ਜ਼ਮੀਨ ਤੇ ਰੇਤ ਤੇ ਜਿਹੜੀਆਂ ਸੜਕਾਂ ਨੇ ਉਹ ਕਾਲੇ ਕੋਲੇ ਵਰਗੀਆਂ ਨੇ।
ਹੁਣ ਉਹ ਵੇਖੋ ਜੀ, ਸਾਰੀ ਸੜਕ ਤੇ ਨਾ ਬੋਕਰ ਫਿਰ ਗਈ ਆ, ਹਾਂ, ਸਾਫ਼ ਹੋ ਗਈ ਸੜਕ। ਭਾਈ ਨਾ ਉਹ ਫੇਰ ਕੇ ਗਿਆ, ਬੋਕਰ ਫੇਰ ਗਿਆ ਸਾਰੇ। ਤੇ ਕੂੜੇ ਵਾਲੇ ਨੇ ਆਉਣਾ, ਫਿਰ ਕੂੜਾ ਚੁੱਕ ਲੈਣਾ। ਕੂੜੇ ਸਾਰੇ ਇੱਕ ਸਾਈਡ ਤੇ ਲਾ ਦਿੱਤੇ। ਸਾਰੇ ਬੋਕਰ ਫੇਰ ਦਿੱਤੀ। ਹੋਰ ਕੂੜਾ ਵੀ ਲੈਣ ਆ ਜਾਂਦੇ ਆ।
ਹੋਰ?
ਤੇ ਗਲੀਆਂ ਵੀ ਐਂ ਚਿੱਟ ਚਟੈਣ ਰਾਤੀ ਮੀਂਹ ਪਿਆ ਤੇ ਵੇਲ ਝੱਟ ਹੀ ਅਗਲਿਆਂ ਨੇ ਸਫਾਈ ਵੀ ਕਰ ਦਿੱਤੀ।
ਆ ਅਗਲੇ ਬੈਲ ਖੜਕਾਉਂਦੇ ਨੇ। ਸਫਾਈਆਂ ਐਂ ਚਿੱਟ ਚਟੈਣ ਬਾਜ਼ਾਰ ਕਰ ਦਿੱਤੇ ਨੇ ਮਿੰਟੋ ਮਿੰਟੀ।
ਧੁੱਪ ਚੜ੍ਹ ਗਈ, ਧੁੱਪ ਨਹੀਂ ਚੜ੍ਹਨੀ ਚਾਹੀਦੀ, ਅੱਜ ਚਾਹੀਦਾ ਥੋੜ੍ਹਾ ਠੰਡਾ ਹੋਣਾ।
ਮੈਂ ਨਾ ਟੈਨਸ਼ਨ ਨਾਲੀ ਕੱਢਣ ਦੀ।
ਹਾਂ, ਲੜਦੇ ਫਿਰੋ ਨਾਲੀ ਤੋਂ।
ਨਾਲੀਆਂ ਤੋਂ ਲੜਦੇ ਫਿਰੋ। ਵਧੀਆ ਹੀ ਸਗੋਂ।
ਇੱਥੋਂ ਵਾਲੀ ਜ਼ਿੰਦਗੀ ਵਧੀਆ ਲੱਗੀ ਵੈਸੇ।
ਹਾਂ, ਸਹੀ ਗੱਲ।
ਹੈ ਨਾ?
ਅਜੇ ਹੋਰ ਵੀ ਜ਼ਿਆਦਾ ਫਾਇਦਾ ਹੋਣਾ, ਹੈ ਨਾ?
ਹਾਂ।
ਕਿਉਂਕਿ ਲਾਗੇ ਮਾਰਕੀਟ ਹੈ ਸਾਡੇ, ਜੋ ਮਰਜ਼ੀ ਖਰੀਦੋ, ਜੋ ਮਰਜ਼ੀ ਲੈ ਕੇ ਆਓ। ਸਬਜ਼ੀ ਰਾਤ ਨੂੰ ਜਾਂਦੇ ਆ ਤੇ ਫਿਰ ਲੈ ਕੇ ਸਬਜ਼ੀ ਆ ਜਾਂਦੇ, ਰਾਤ ਨੂੰ ਤੜਕਾ ਲਾ ਲਈਦਾ ਸਬਜ਼ੀ ਦਾ, ਹੈ ਨਾ? ਉੱਥੇ ਮੁੜ ਕੇ ਦਿਨੇ ਭਾਈ ਆਊਗਾ, ਫਿਰ ਸਬਜ਼ੀ ਲੈਣੀ। ਹਾਂ, ਖਾਣ ਪੀਣ ਨੂੰ ਵੀ।
ਪਰ ਇਹ ਵੀ ਜੋ ਪਿੰਡਾਂ 'ਚ ਹੈ ਸਹੂਲਤਾਂ, ਉਹ ਸ਼ਹਿਰਾਂ 'ਚ ਨਹੀਂ, ਤੇ ਜੋ ਸ਼ਹਿਰਾਂ 'ਚ ਉਹ ਪਿੰਡਾਂ 'ਚ ਨਹੀਂ, ਹੈ ਨਾ? ਗੱਲ ਇਹ ਇੱਥੇ ਆ ਵੀ ਨਾਲੀਆਂ ਤੋਂ ਤਾਂ ਨਹੀਂ ਲੜਨਾ ਪੈਂਦਾ, ਹੈ ਨਾ? ਪਾਣੀ ਤੋਂ ਤਾਂ ਨਹੀਂ ਲੜਨਾ
ਇੱਥੇ ਕੋਈ ਇੱਕ ਦੂਜੇ ਦੇ ਘਰ ਵੀ ਨਹੀਂ ਜਾਂਦਾ, ਹੈ ਨਾ?
ਹਾਂ।
ਸਾਰੇ ਸਾਡੇ ਵਾਂਗੂ ਵੇਖ ਰਹਿੰਦੇ, ਸਾਰੇ ਸਾਡੇ ਵਾਂਗੂ ਹੀ ਰਹਿੰਦੇ।
ਨੌਕਰੀਆਂ 'ਚ ਬਿਜ਼ੀ ਨੇ ਨਾ, ਆਪੋ ਆਪਣੀਆਂ।
ਕੋਈ ਮਤਲਬ ਤੈਨੂੰ ਕੋਈ ਐਂ ਚੁਗਲੀ ਕਰਦਾ ਵੀ ਨਹੀਂ ਕੋਈ ਦਿਖੂਗਾ।
ਚੁਗਲੀ ਕਰਦਾ ਤਾਂ ਕੋਈ ਦਿਸੂਗਾ ਹੀ ਨਾ।
ਹਾਂ, ਸਭ ਆਪੋ ਆਪਣੇ ਘਰੇ, ਜਿਵੇਂ ਸਾਨੂੰ ਰਹਿਣ ਦੀ ਆਦਤ ਹੈ ਨਾ ਮੰਮੀ?
ਹਾਂ, ਜਿਸ ਤਰ੍ਹਾਂ ਸਾਨੂੰ ਰਹਿਣ ਦੀ ਆਦਤ ਹੈ, ਸਾਡੇ ਲਈ ਸਹੀ ਹੈ।
ਕੋਈ ਕਿਸੇ ਦੇ ਘਰ ਘੁਰ ਨਹੀਂ ਜਾਂਦਾ ਹੈਗਾ। ਵਧੀਆ ਸਗੋਂ। ਤਾਂ ਦਿਲ ਨਹੀਂ ਲੱਗਦਾ ਹੈਗਾ ਕਿਉਂਕਿ ਅਤੁਲ ਦੇ ਯਾਰ ਬੇਲੀ ਜਿਹੜੇ ਆ ਨਾ, ਇੱਥੇ ਅਜੇ ਬਣੇ ਨਹੀਂ ਹੈਗੇ, ਅਜੇ ਨਵਾਂ ਨਵਾਂ ਨਾ।
ਇਹ ਕਹਿੰਦਾ ਮੈਨੂੰ ਪਿੰਜਰੇ 'ਚ
ਇਹ ਕਹਿੰਦਾ ਆ, ਹਾਂ, ਕਹਿੰਦਾ ਮੇਰਾ ਦਿਲ ਨਹੀਂ ਲੱਗਦਾ।
ਮੈਂ ਤਾਂ ਕਹਿਣ ਡਈ ਤੈਨੂੰ ਅਰਸ਼ ਹੋਰੀਂ ਆਵਾਜ਼ਾਂ ਮਾਰਨ ਡਏ।
ਇੱਥੇ ਨਾ ਨਿਆਣੇ ਨੇ ਆਵਾਜ਼ਾਂ ਮਾਰਨ ਆਉਂਦੇ ਨੇ ਇੱਕ ਦੂਜੇ ਨੂੰ, ਖੇਡਣਾ ਹੁੰਦਾ ਨਾ, ਇੱਥੇ ਪਾਰਕ ਆ ਸਾਡੇ ਲਾਗੇ। ਤੇ ਜਦੋਂ ਖੇਡਣ ਹੁੰਦੇ ਨਾ, ਆਵਾਜ਼ਾਂ ਦਿੰਦੇ ਨੇ ਇੱਕ ਦੂਜੇ ਨੂੰ।
ਮੈਂ ਤੈਨੂੰ
ਉਹਨਾਂ ਚੋਂ ਇੱਕ ਮੁੰਡੇ ਦਾ ਨਾਂ ਅਰਸ਼ ਆ। ਤੇ ਉਹ ਆਵਾਜ਼ਾਂ ਮਾਰਦੇ ਆ, ਅਸੀਂ ਅਤੁਲ ਨੂੰ ਕਹਿੰਦੇ ਨੇ, "ਅਤੁਲ, ਹੁਸਨ ਹੋਣੀ ਆ ਗਈ, ਅਰਸ਼ ਹੋਣੀ ਆ ਗਈ, ਤੈਨੂੰ ਆਵਾਜ਼ਾਂ ਦੇਣ ਡਏ।" ਕਹਿੰਦਾ ਮੈਨੂੰ ਤਾਂ ਵੈਸੇ ਯਾਦ ਆਉਂਦੀ ਆ। ਫੋਨ ਫਾਨ ਕਰਕੇ ਪੁੱਛ ਲਿਆ ਕਰ, ਹਨਾ। ਉਹ ਕਰਦੇ ਨਹੀਂ ਆ, ਤੂੰ ਕਰੀ ਜਾਈਂ। ਮੰਮੀ ਨੇ ਧਰ ਦਿੱਤੇ ਆ ਜੀ ਮਿੱਠੇ ਚੌਲ। ਮੰਮੀ ਵੀ ਰੰਗ ਫਿੱਕਾ ਗਾੜ੍ਹਾ ਕਰਨਾ। ਪਰ ਚੌਲ ਤੇ ਘੈਂਟ ਲੱਗਣ ਡੇ, ਬਾਸਮਤੀ ਆ ਜੀ। ਨਹੀਂ ਮੰਮੀ, ਘੈਂਟ। ਮਿੱਠਾ ਵੀ ਪਾਇਆ ਵਿੱਚ।
ਹਾਂ, ਪਰ ਇਹ ਰੰਗ ਨਹੀਂ ਹੋਇਆ, ਰੰਗ ਲਾਲ ਪਾਉਣਾ ਚਾਹੀਦਾ ਹੈ ਨਾ।
ਭੱਫ ਹੋ ਗਈ ਵਿੱਚ।
ਪਾਇਆ ਤੇ ਮੈਂ ਲਾਲ ਹੀ ਆ।
ਭਰ ਦੋ ਫਿਰ ਕੋਲੀਆਂ ਸਾਰਿਆਂ ਦੀਆਂ ਅੱਗੇ। ਅੱਜ ਜੀ ਬਣੇ ਆ ਮਿੱਠੇ ਚੌਲ। ਅਸੀਂ ਗਏ ਜੀ ਸੰਦੀਪ ਨੂੰ, ਕਿੰਨਾ ਟਾਈਮ ਹੋ ਗਿਆ? 2 ਵਜੇ ਲੈਣ ਗਏ ਸੀ ਅਸੀਂ ਸੰਦੀਪ ਨੂੰ। ਸੰਦੀਪ ਨੂੰ ਹੋ ਗਈ ਛੁੱਟੀ ਤੇ ਮੰਮੀ ਨੇ ਆਉਂਦਿਆਂ ਨੂੰ ਵੇਖਿਆ ਤੇ ਮਿੱਠੇ ਮਿੱਠੇ ਚੌਲ ਬਣਾਏ। ਤੇ ਅਸੀਂ ਜੀ ਅੱਜ ਖਾਣੇ ਆ ਮਿੱਠੇ ਚੌਲ। ਪਹਿਲਾਂ ਇਹ ਕਹਿੰਦੇ ਕੜਾਹ ਬਣਾਉਣਾ ਤੇ ਮੰਮੀ ਇਹ ਗਰਮੀ ਵਿੱਚ ਕੜਾਹ ਨੂੰ ਦਿਲ ਨਹੀਂ ਕਰਨ ਡਿਆ ਤੇ ਇਸ ਕਰਕੇ ਮੰਮੀ ਨੇ ਫਿਰ ਮਿੱਠੇ ਚੌਲ ਬਣਾ ਦਿੱਤੇ ਅੱਜ। ਅੱਜ ਨਾਲੇ ਵੀਰਵਾਰ ਵੀ ਆ, ਚਲੋ ਪ੍ਰਸ਼ਾਦ ਹੀ ਸਹੀ। ਹੈ ਨਾ ਅਤੁਲ ਭਾਜੀ? ਅਤੁਲ ਭਾਜੀ ਬੜਾ ਖਾਣ ਨੂੰ ਤਿਆਰ ਆ, ਮੈਨੂੰ ਮਿੱਠੇ ਚੌਲ ਮਿਲ ਜਾਣ।
ਮੈਂ ਉਦੋਂ ਦਾ ਕਹਿੰਦਾ ਮੈਂ।
ਹੈਂ?
ਹਾਂ ਬੋਲ। ਮੈਂ ਉਦੋਂ ਦਾ ਕਹਿੰਦਾ ਮੈਂ ਮਿੱਠੇ ਚੌਲ ਬਣਾਉਣੇ।
ਤੇ ਬਣ ਗਏ ਅੱਜ ਜੀ ਮਿੱਠੇ ਚੌਲ। ਮੰਮੀ ਸਾਡੇ ਮਿੱਠੇ ਚੌਲ ਘੈਂਟ ਬਣਾਉਂਦੀ ਆ। ਬਸ ਮੰਮੀ ਨੂੰ ਜਾਚ ਨਹੀਂ ਤੇ ਗੁੜ ਵਾਲੇ ਦੀ ਜਾਚ ਨਹੀਂ ਚੌਲਾਂ ਦੀ।
ਹਾਂ ਸੰਦੀਪ।
ਗੁੜ ਵਾਲੇ ਚੌਲ ਨਹੀਂ।
ਮੰਮੀ ਨੂੰ ਗੁੜ ਵਾਲੇ ਚੌਲ ਨਹੀਂ ਬਣਾਉਣੇ ਆਉਂਦੇ ਹੈਗੇ ਜੀ, ਖੰਡ ਵਾਲੇ ਬਣਾ ਲੈਂਦੇ।
ਨਹੀਂ, ਕਿਉਂ ਨਹੀਂ ਬਣਾਉਣੇ ਆਉਂਦੇ ਪਾਗਲ?
ਹਾਂ, ਤੇ ਫਿਰ ਉਦੋਂ ਕੀ ਜੋੜ ਦਿੱਤੇ ਸੀ? ਹੈਂ?
ਕਦੋਂ ਜੋੜ ਦਿੱਤੇ?
ਇੱਕ ਵਾਰ ਜੋੜ ਨਹੀਂ ਦਿੱਤੇ, ਕਾਲੇ ਹੋ ਗਏ।
ਬਣਾਏ ਨਹੀਂ।
ਪਤੀਲੇ ਨਾਲ ਜੁੜ ਗਏ ਸੀ।
ਪਤੀਲੇ ਨਾਲ ਨਹੀਂ
ਚਲੋ ਜੀ, ਮਿੱਠੇ ਚੌਲ ਖਾਣੇ ਹੁਣ ਅਸੀਂ।
ਇੱਧਰ ਮਿੱਠੇ ਚੌਲ ਬਣ ਕੇ ਤਿਆਰ, ਪਰ ਆਹ ਕਿੱਦਾਂ ਦਾ ਰੰਗ ਅੱਜ ਪਾਤਾ ਮੈਂ?
ਅਤੁਲ।
ਆਹ ਰੰਗ ਕਿੱਦਾਂ ਦਾ ਪਾਤਾ?
ਰੰਗ ਪਾਇਆ ਤੇ ਮੈਂ ਲਾਲ ਹੀ ਏ, ਪਰ ਹੋਇਆ ਇਦਾਂ ਦਾ।
ਸੰਤਰੀ ਲਾ।
ਅੱਛਾ।
ਕੁੱਕਰ 'ਚ ਬਣਾਏ ਤੇ।
ਅੱਛਾ, ਕੁੱਕਰ 'ਚ ਬਣਾਤੇ ਆ।
ਤਾਂ ਰੰਗ ਉੱਡ ਗਿਆ ਇਹਨਾਂ ਦਾ।
ਤਾਂ ਰੰਗ
ਤਾਂ ਰੰਗ।
ਸੱਚੀ, ਤਾਂ ਰੰਗ ਉੱਡ ਗਿਆ।
ਨਹੀਂ ਨਹੀਂ, ਰੰਗ ਹੀ ਉਹ ਦੂਜਾ ਹੀ, ਉਹ ਦੂਸਰੀ ਬੋਤਲ।
ਕੁੱਕਰ 'ਚ ਬਣਾਇਆ ਸੀ, ਤਾਰਾਂ ਜੁੜ ਗਈਆਂ।
ਦੂਜੀ ਡੱਬੀ ਮੈਨੂੰ ਲੱਭੀ ਨਹੀਂ ਕੋਈ ਜਿੱਥੇ ਲਾਲ ਰੰਗ ਹੁੰਦਾ ਉਹ ਨਹੀਂ ਲੱਭੀ ਹੈ, ਤੇ ਇਹ ਵੀ ਲਾਲ ਲਾਲ ਹੀ ਸੀ, ਪਤਾ ਨਹੀਂ ਕੀ ਗੱਲ।
ਆ ਲਓ ਬੱਚੇ, ਚਮਚ। ਆ ਜਾ ਭਾਜੀ ਬਾਹਰ।
ਨਹੀਂ, ਚੌਲ ਤੇ ਵਧੀਆ ਬਣੇ ਹੋਏ।
ਲਿਆ ਦੋ।
ਚਾਹ ਪਾ ਕੇ ਦੇ ਫੁਲਕਾ ਇੱਕ ਦੇ।
ਕਿੱਦਾਂ ਦੇ ਬਣੇ ਫਿਰ ਭਾਈ ਸਾਹਿਬ?
ਇਹ ਗੱਲ।
ਹੈਂ?
ਦੋਸਤੋ, ਵਧੀਆ ਬਣੇ ਆ।
ਦੋਸਤ।
ਚਮਚਾ ਜਿਹੜਾ ਦੰਦਾਂ ਨਾਲ ਮਾਰ ਮਾਰ ਕੇ ਦੰਦ ਭੰਨ।
ਡੈਡੀ ਦੇ ਚਮਚੇ ਦੀ ਆਵਾਜ਼ ਬੜੀ ਆਉਂਦੀ ਹੈ। ਹਾਂ ਡੈਡੀ?
ਵੱਟ ਕਰਦਾ ਮਾਰਨਾ ਆਪਣੇ ਦੰਦਾਂ ਨਾਲ। ਅੱਗੇ ਚਾਰ ਦੰਦ ਨੇ ਸਾਰੇ।
ਘੈਂਟ ਬਣੇ।
ਬਾਬੇ ਦਾ ਪ੍ਰਸ਼ਾਦ ਵਧੀਆ ਬਣਿਆ।
ਠੀਕ। ਇੱਥੇ ਕਰਦੇ ਆ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।